ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਤੇ ਚੱਲਦਾ ਜੀ ਦੂਜਾ ਪਾਣੀ ਮੱਕੀ ਨੂੰ। ਇਹ ਆਪਣਾ 1368 ਮੱਕੀ ਆ ਤੇ ਯੂਰੀਆ ਲਾਤਾ ਆਪਾਂ ਕੱਲ੍ਹ, ਸਾਰੇ ਖੇਤ 'ਚ ਪਾਤਾ ਤੀ, 10 ਥੈਲਿਆਂ ਦਾ ਗੇੜ ਪਾਤਾ। ਤੇ ਅੱਜ ਚੱਲ ਰਿਹਾ ਪਾਣੀ ਤੇ ਦੋਨੇ ਪਾਸੇ ਚੱਲਦਾ, ਉਹ ਦੂਈ ਮੋਟਰ ਤੇ ਵੀ ਚੱਲਦਾ ਮਾਜਰੀ ਵਾਲੀ ਤੇ, ਉੱਧਰ ਵੀ ਬੰਦਾ ਲੱਗਿਆ ਹੋਇਆ ਭਰਨ, ਇੱਧਰ ਲੱਗਿਆ ਹੋਇਆ ਤੋਤੀ ਭਰਨ। ਬਸ ਭਰਦੇ ਨਾਲ, ਹੈਂ? ਭਰਦੇ ਨਾਲ।
ਠੀਕ ਆ।
ਜਾਂ ਖਾਲੀਆਂ ਸਾਰਿਆਂ 'ਚ ਪਾਣੀ ਫਿਰ ਜਾਂਦਾ।
ਠੀਕ ਆ, ਠੀਕ ਆ।
ਜਦੇ ਬੰਦ ਕਰਦਾ ਹੈਗਾ, ਠੀਕ ਆ?
ਠੀਕ ਆ ਜੀ।
ਬਸ ਸਲਾਬ ਜਿਹੀ ਚਾੜ੍ਹਨੀ ਆ, ਬਾਹਲਾ ਚਾੜ੍ਹ ਕੇ ਨਹੀਂ ਦੇਣਾ ਪਾਣੀ, ਫਿਰ ਪੀਲੀ ਹੋ ਜਾਣੀ ਆ ਮੱਕੀ ਨੇ।
ਮੈਨੂੰ ਪਤਾ। ਮੰਨ ਲੈਤਾ।
ਹਾਂ, ਹਾਂ। ਬਸ ਦੇਖ ਕੇ ਬੰਦ ਕਰ ਦੇ। ਪੈ ਲੈਣ ਦੇ ਬਸ, ਜਾਂ ਪਾਣੀ ਖੜ ਜਾਂਦਾ ਖਾਲੀਆਂ ਜਾਂ ਦੇਖ ਹਲੇ ਜਾਂਦਾ ਏ, ਜਾਂ ਖੜ ਗਿਆ ਜਮਾਂ ਹੀ, ਜਦੇ ਬੰਦ ਕਰਤਾ। ਉੱਧਰਲੀ ਖਾਲੀ ਵੀ ਦੇਖੀ ਜਾਈਂ, ਠੀਕ ਆ?
ਠੀਕ ਆ।
ਮੈਂ ਉੱਧਰ ਫੜਾਇਆ ਮੈਂ ਉਹਨਾਂ ਨੂੰ ਰੋਟੀ, ਜਿਹੜਾ ਲਾਇਆ ਹੋਇਆ ਛੋਟੂ ਨੂੰ।
ਚਾਹ ਲੈ ਆਈ ਆਉਣਾ ਆਇਆ ਵੀਰੇ।
ਹੈਂ?
ਚਾਹ ਲੈ ਆਈ।
ਚਾਹ ਲੈ ਆਉਣਾ।
ਹਾਂ।
ਬਾਕੀ ਆਪਣੀ, ਹਾਂ, ਹਾਂ, ਭਰ ਜੂਗੀ ਅੱਜ। ਆਹ ਦੋਏ ਖਾਲੀਆਂ ਭਰ ਜਾਣਗੀਆਂ। ਉਹ ਪਰਲੀ ਖਾਲੀ ਭਰ ਜੂਗੀ ਤੇ ਆਹ ਭਰ ਜੂਗੀ, ਹਾਂ। ਉਹੀ ਪਰਸੋਂ ਨੂੰ ਨਿਬੜ ਜੂਗਾ ਉਰੇ ਆ ਮੋਟਰ ਤੇ।
ਹਾਂ।
ਭਰੀ ਚੱਲ, ਚੱਲ, ਚਾਹ ਲਿਆ ਦੇਣਾ ਮੈਂ ਤੈਨੂੰ।
ਠੀਕ ਆ ਵੀਰੇ।
ਤੇ ਬਾਕੀ ਆਪਣੀ ਟਰਾਲੀ ਖੜੀ ਆ ਗ੍ਰੇਡਰ ਤੇ, ਤੇ ਉੱਥੇ ਗ੍ਰੇਡਰ ਕਰਾ ਰਹੇ ਤੀ ਰਾਤ ਮਾਲ, ਤੇ ਕੁਛ ਆਪਣਾ ਟਰਾਲੀ 'ਚ ਪਿਆ ਤੀ, ਉਹ ਗੱਡੀ 'ਚ ਪਾਇਆ ਤੀ। ਤੇ ਗ੍ਰੇਡਰ ਕਰਾ ਕੇ ਟਰਾਲੀ ਉੱਥੇ ਜਾ ਕੇ ਕਰਵਾਉਂਦੇ ਆ ਲੋਡ, ਤੇ ਕਰਾ ਕੇ ਉਹ ਲੈ ਕੇ ਜਾਣੀ ਆ ਸਟੋਰ 'ਚ। ਤੇ ਦੂਈ ਮੋਟਰ ਤੇ ਆਪਾਂ ਕੱਢਿਆ ਏ ਖਾਲੀਆਂ, ਜਿਹੜੀ ਕੱਲ੍ਹ ਮੱਕੀ ਬਿਜਾਈ ਆ, ਤੇ ਖਾਲੀਆਂ ਖੂਲੀਆਂ ਕੱਢਿਆ ਏ। ਉੱਧਰ ਵੀ ਲੱਗਿਆ ਹੋਇਆ ਬੰਦਾ ਆਪਣਾ ਕੋਏ ਕੂਏ ਲਾਉਣ ਤੇ ਖੂੰਜੇ ਤੇ ਖਾਲੀਆਂ ਸਮਾਰ ਦੂਗਾ। ਬਾਕੀ ਕਰੋ ਚੈੱਕ ਮੱਕੀ ਵੀ ਕਿੱਦਾਂ ਏ। ਇਹ ਆਪਾਂ ਪਹਿਲੀ ਵਾਰ ਲਾਇਆ ਏ ਬੀਜ 1368 ਦਾਨਵੀਰ ਵਾਲਿਆਂ ਦਾ। ਦੇਖੋ ਵਧੀਆ ਜੰਮੀ ਹੋਈ ਆ। ਥੋੜ੍ਹਾ ਜਿਹਾ ਪੱਤਾ ਇਹਦਾ ਆਹ ਗੁਲਾਬੀ ਜਿਹੇ ਪਨ ਤੇ ਰਹਿੰਦਾ। ਦੇਖੋ ਦੂਰੋਂ ਦੇਖਣ ਨੂੰ ਪੀਲੀ ਪੀਲੀ ਝਾਕਦੀ ਆ, ਪਰ ਵਧੀਆ ਨਿਕਲੀ ਆ। ਇੱਕ ਸਾਰ ਸਾਰੇ ਛਿਆੜ ਭਰੇ ਹੋਏ ਨੇ, ਦੇਖੋ। ਬਾਕੀ ਜਾ ਕੇ ਦੇਖਦੇ ਆਂ ਦੂਈਆਂ ਮੋਟਰਾਂ ਤੇ ਵੀ।
ਬਾਕੀ ਗਰੇ ਨੂੰ ਵੀ ਲੇਬਰ ਲਾਈ ਹੋਈ ਆ ਆਪਾਂ, ਜਿਹੜਾ ਸਟੈਨਾਂ ਦੀ ਭਰਨ ਲੱਗੇ ਹੋਏ ਨੇ ਬਾਰਦਾਨੇ 'ਚ। ਤੇ ਇਹਨਾਂ ਦਾ ਵੀ ਕੰਮ ਕੱਲ੍ਹ ਨੂੰ ਨਿਬੜੂਗਾ। ਰਹਿ ਗਿਆ ਮੰਨ ਕੇ ਚੱਲੋ 250-300 ਗੱਟਾ ਰਹਿੰਦਾ ਹਲੇ ਭਰਨ ਤੋਂ। ਰੋਟੀ ਖਾ ਰਹੇ ਨੇ ਬੰਦੇ, ਹੈਗੇ ਨੇ ਤਿੰਨ ਚਾਰ ਜਾਣੇ, ਤੇ ਬਾਕੀ ਉੱਧਰ ਚੁਗਾਈ ਕਰਦੇ ਨੇ। ਤੇ ਇੱਧਰ ਆਪਾਂ ਡਾਇਮੰਡ ਆਲੂ ਪੱਟਿਆ ਏ। ਤੇ ਬਾਕੀ ਇਹ ਵੀ ਫਿਰ ਸਾਰਾ ਭਰੇ ਤੇ ਟਰਾਲੀ ਲੋਡ ਕਰਕੇ ਫਿਰ ਇਹ ਵੀ ਸਟੋਰ ਲਾਉਣਾ ਏ। ਤੇ ਦੜਾ ਹੀ ਭਰ ਰਹੇ ਨੇ ਥੋੜ੍ਹਾ ਜਿਹਾ ਸ਼ਰਲੀ ਕੱਢ ਕੇ। ਇਹ ਆਪਾਂ ਮੁੱਲ ਲੈ ਕੇ ਰੱਖਿਆ ਹੋਇਆ ਸੀ ਜ਼ਿਮੀਂਦਾਰ ਤੋਂ, ਇਹਨੂੰ ਪਏ ਨੂੰ ਹੋ ਗਏ ਡੇਢ ਕੁ ਮਹੀਨਾ। ਤੇ ਹੁਣ ਸਟੋਰ ਲਾ ਦਾਂਗੇ ਫਿਰ ਭਰੇ ਤੇ। ਦੇਖੋ ਸਾਈਜ਼ ਆਲੂ ਦਾ, ਰੇਟ ਵੀ ਕਾਫੀ ਹੈ ਇਹਦਾ। ਬਾਕੀ ਆਲੂ ਦੇ ਰੇਟ ਬਾਰੇ ਵੀ ਦੱਸ ਦਿੰਦੇ ਆ ਵੀ ਕੀ ਚੱਲਦਾ ਏ। ਕਈ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਫਿਰ ਵੀ ਆਲੂ ਦਾ ਰੇਟ ਦੱਸੋ। ਤੇ ਆਲੂ ਦਾ LR ਦਾ ਚੱਲਦਾ ਵੀ ਤੇ 12 ਤੋਂ ਲੈ ਕੇ 14 ਰੁਪਈਏ ਤੱਕ, 40 ਤੋਂ ਉੱਪਰ ਉੱਪਰ। ਤੇ ਦੜੇ ਦਾ ਚੱਲਦਾ ਉਹੀ ਮੰਨ ਕੇ ਚੱਲੋ 10 ਤੋਂ ਲੈ ਕੇ 11.5 ਰੁਪਈਏ ਤੱਕ ਚੱਲੀ ਜਾਂਦਾ ਏ। ਤੇ LR ਦਾ ਚਿਪਸ ਸੋਨਾ 1 ਦਾ ਚੱਲਦਾ ਏ 12 ਤੋਂ 13 ਰੁਪਈਏ। ਬਾਕੀ ਕਮੈਂਟ ਕਰਕੇ ਦੱਸਿਆ ਕਰੋ ਕੋਈ ਗੱਲਬਾਤ ਹੁੰਦੀ ਆ। ਤੇ ਬਾਕੀ ਮੁਲਾਜ਼ਮ ਵੀ ਆਉਂਦਾ, ਲਵਾਉਂਦੇ ਆ ਖੂੰਜੇ ਖਾਂਜਿਆਂ ਤੇ ਦਾਣੇ। ਤੇ ਮੱਕੀ ਨੂੰ ਪਾਣੀ ਵੀ ਪੈ ਰਿਹਾ ਉੱਧਰ ਆਪਣੇ ਪਿੰਡ। ਤੇ ਦੋਏ ਪਾਸੇ ਮੋਟਰਾਂ ਚੱਲਦੀਆਂ ਨੇ ਮੱਕੀ ਨੂੰ, ਦੂਜਾ ਪਾਣੀ ਚੱਲ ਰਿਹਾ। ਬਾਕੀ ਖਾਲ ਕੱਢ ਕੇ ਮੁਲਾਜ਼ਮਾਂ ਦੀ ਰੋਟੀ ਰੂਟੀ ਦੇ ਕੇ ਆਉਂਦੇ ਆ। ਹਾਂ ਜੀ, ਆਪਾਂ ਕੱਢਤੀਆਂ ਜੀ ਖਾਲੀਆਂ, ਜਿੱਥੇ ਆਪਾਂ ਕੱਲ੍ਹ ਮੱਕੀ ਬੀਜੀ ਤੀ 1899। ਤੇ ਬਾਕੀ ਮੁਲਾਜ਼ਮ ਆਉਂਦਾ ਏ ਤੇ ਨਾਲੇ ਖਾਲੀਆਂ ਖੂਲੀਆਂ ਸੈੱਟ ਕਰ ਦੂਗਾ, ਤੇ ਨਾਲੇ ਜਿੱਥੇ ਦਾਣੇ ਲੱਗਣ ਵਾਲੇ ਨੇ ਖੂੰਜੇ ਖਾਂਜਿਆਂ 'ਚ, ਉਹ ਲੱਗ ਜਾਣਗੇ। ਤੇ ਬਾਕੀ ਆਪਣੇ ਉੱਧਰ ਦੋਏ ਮੋਟਰਾਂ ਤੇ ਚੱਲਦਾ ਮੱਕੀ ਨੂੰ ਪਾਣੀ ਦੂਜਾ, ਤੇ ਜਾ ਕੇ ਲੈ ਕੇ ਜਾਂਦੇ ਆ ਮੁਲਾਜ਼ਮਾਂ ਦੀ ਰੋਟੀ। ਤੇ ਖਾਲੀਆਂ ਨਿਕਲ ਗਈਆਂ, ਜਿੰਦਾ ਜੁੰਦਾ ਕੱਢ ਕੇ। ਤੇ ਡਾਇਮੰਡ ਦੀ ਪਟਾਈ ਦਾ ਕੰਮ ਵੀ ਆਪਣਾ ਮੁੱਕ ਗਿਆ। ਤੇ ਉੱਧਰ ਰਹਿੰਦਾ ਚਿਪਸ ਸੋਨਾ 1, ਉਹਦਾ ਹਾਲੇ 15-20 ਦਿਨ ਤੱਕ ਵੱਢਾਂਗੇ। PS ਧਨੋਏ ਵਾਲਾ ਧੋ ਰਿਹਾ ਟਰੈਕਟਰ। ਉਹ ਦੂਆ ਕਿੱਥੇ ਆ? ਇਹ ਹੈਗਾ 5620 ਤੇ ਰਾਤ ਲੈ ਕੇ ਆਏ ਨੇ CRDI ਦੂਜਾ ਆਪਣੇ। ਕਿਹੜਾ 5620 ਆ ਉਹ ਨਾ?
गया कटाने के लिए।
ਚੱਲ।
ਹੋ ਗਿਆ।